ਤੁਸੀਂ ਸਾਰਿਆਂ ਨੂੰ ਮੋਬਾਈਲਾਂ ਤੇ ਪਤਾ ਹੀ ਹੈ ਵੀ ਕਿੰਨੀਆਂ ਸੰਗਤਾਂ ਕਿੰਨੇ ਪਿਆਰੇ ਅਰਦਾਸ ਕਰਦੇ ਸੀ। ਇੱਕ ਮਾਂ ਦਾ ਬੱਚਾ ਵਿਛੜ ਗਿਆ, ਕੱਲਾ ਕੱਲਾ ਪੁੱਤ ਸੀ ਮਾਂ ਦਾ ਤੇ ਜ਼ਾਲਮਾਂ ਨੇ ਗੋਲੀਆਂ ਨਾਲ ਭੁੰਨ ਦਿੱਤਾ। ਤੇ ਜਿਹਦਾ ਮੈਂ ਨਾਮ ਲੈਣਾ sidhu moose wala, ਭਾਵੇਂ ਮੈਂ ਆਪ ਵੀ ਉਸ ਦੇ ਘਰ ਵਿੱਚ ਜਾ ਕੇ ਆਇਆ। ਦੇਖੋ, ਘਰ ਵੀ ਸੋਹਣੇ ਬੱਚਿਆਂ ਦੇ ਨਾਲ ਹੀ ਲੱਗਦੇ ਨੇ। ਆਖੋ ਸਤਨਾਮ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੱਲ ਪੁੱਤਰਾਂ ਦਾ ਹਾਰ ਨਾ ਹੋਵੇ।
ਸ੍ਰੀ ਵਾਹਿਗੁਰੂ। ਹਾਰ ਨਾ ਹੋਵੇ,
ਜਿਹਦੇ ਕੋਲ ਬੱਚਾ ਨਹੀਂ ਨਾ, ਉਹ ਮਾਂ ਦਾ ਸ਼ਿੰਗਾਰ ਅਧੂਰਾ ਆ। ਮੈਂ ਉਹਦੀ ਮਾਂ ਨੂੰ ਵੀ ਮਿਲਿਆ, ਪਿਓ ਨੂੰ ਵੀ ਮਿਲਿਆ। ਐਂ ਲੱਗਦਾ ਸੀ ਵੀ ਸਭ ਕੁਝ ਹੁੰਦਿਆਂ ਹੋਇਆਂ ਸੋਨੇ ਦੀ ਜੇਲ੍ਹ 'ਚ ਬੈਠੇ ਨੇ, ਸੋਨੇ ਦੀ ਜੇਲ੍ਹ। ਘਰੇ ਮੈਂ ਜਾ ਕੇ ਆਇਆ, ਹੋਰ ਸੱਚਮੁੱਚ ਹੀ ਕਹਿੰਦੇ ਸੀ, ਕਹਿੰਦੇ ਬਾਬਾ ਜੀ ਅਰਦਾਸ ਕਰਿਓ, ਸਾਨੂੰ ਹੀ ਨਹੀਂ ਜਿਹੜਾ ਵੀ ਆਉਂਦਾ ਸੀ ਉਹਨੂੰ ਕਹਿਣਾ ਸਾਡੀ ਅਰਦਾਸ ਕਰੋ ਗੁਰੂ ਸਾਹਿਬ ਅੱਗੇ। ਤੇ ਮਾਂ ਪਾਠ ਕਰਦੀ ਸੀ ਸੁਖਮਨੀ ਸਾਹਿਬ ਦਾ, ਬੜੀ ਸ਼ਰਧਾ ਰੱਖਦੀ ਸੀ। ਤੇ ਸ਼ਾਇਦ ਅੱਜ ਦੋ ਸਾਲ ਹੋ ਚੱਲੇ ਨੇ, ਦੋ ਸਾਲ ਬਾਅਦ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਦੁਬਾਰਾ ਪੁੱਤਰ ਦੀ ਦਾਤ ਦਿੱਤੀ ਹੈ। ਮਹਾਰਾਜ ਨੇ ਉਹਨਾਂ ਦੀ ਝੋਲੀ ਭਰੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ। ਮੈਂ ਅਰਦਾਸ ਕਰਦਾ ਗੁਰੂ ਸਾਹਿਬ ਉਹਨਾਂ ਨੂੰ ਵੀ ਚੜ੍ਹਦੀ ਕਲਾ ਸੰਗਤ ਵੱਲੋਂ ਵਧਾਈਆਂ ਦੇਣ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦੇਖੋ, ਜਿਸ ਮਾਂ ਦਾ ਬੱਚਾ ਸਕੂਲ ਤੋਂ ਦਸ ਮਿੰਟ ਲੇਟ ਹੋ ਜੇ ਤੇ ਮਾਂ ਦਾ ਹਾਲ ਕੀ ਹੁੰਦਾ? ਬੂਹੇ ਤੇ ਪਰਤ ਪਰਤ ਕੇ ਦੇਖਦੀ ਮਾਂ, ਆਇਆ ਨਹੀਂ, ਆਇਆ ਨਹੀਂ। ਜਿਹਦਾ ਬੱਚਾ ਪੱਕਾ ਹੀ ਚਲਿਆ ਗਿਆ, ਉਸ ਮਾਂ ਦਾ ਕੀ ਹਾਲ ਹੋਊ? ਤੇ ਅੱਜ ਮਾਂ ਨੂੰ ਖੁਸ਼ੀ ਦਿੱਤੀ ਹੈ, ਕਿਉਂਕਿ ਦਰ ਘਰ ਕੈਸਾ ਜੋ ਮੰਗੇ ਠਾਕੁਰ ਤੁਸੀਂ ਬੋਲਦੇ ਕਿਉਂ ਨਹੀਂ?
ਆਪਣੇ ਤੇ।
ਜੋ ਮੰਗੇ ਠਾਕੁਰ ਸੋਈ ਸੋਈ ਦੇਵੈ।
ਦੇਵੈ।